ਨਫਰੀ ਜਿਹੜੀ ਹੈ ਇਹਨਾਂ ਦੇ ਨਾਲ ਲੱਗਦੀ ਹੈ।
ਅ, ਬਹੁਤ ਸਾਰੀ ਹਜ਼ਾਰਾਂ ਦੇ ਸੰਖਿਆ ਦੇ ਵਿੱਚ ਨਫਰੀ ਸਾਡੀ ਸਿਰਫ ਇਸੇ ਕੰਮ ਤੇ ਲੱਗੀ ਹੁੰਦੀ ਹੈ ਕਿ ਉਹਨਾਂ ਨੂੰ ਪੇਸ਼ ਕਰਾਉਣਾ, ਵਾਪਸ ਲਿਆਉਣਾ। ਇੱਕ ਤਾਂ ਮੈਨ ਪਾਵਰ ਦੀ ਸੇਵਿੰਗ ਹੋਏਗੀ, ਦੂਸਰਾ ਜਿਹੜਾ ਸਭ ਤੋਂ ਵੱਡਾ ਫਾਇਦਾ ਇਹਦਾ ਹੈ ਕਿ ਸਾਡਾ ਜਿਹੜਾ ਕ੍ਰਿਮੀਨਲ ਜਸਟਿਸ ਸਿਸਟਮ ਹੈ, ਉਹ ਫਾਸਟ ਹੋਏਗਾ।
ਹੂੰ
ਜਿਹੜੇ ਜਿਹੜੀ ਜਿਹੜੀ ਪੇਸ਼ੀਆਂ ਜੇ ਵੀਸੀ ਤੋਂ ਸ਼ੁਰੂ ਹੋ ਜਾਣ ਤੇ ਉਹ ਛੇਤੀ ਸਾਡੇ ਅ, ਫੈਸਲੇ ਆਣੇ ਸ਼ੁਰੂ ਹੋ ਜਾਣਗੇ ਔਰ ਅ, ਇਹ ਬਹੁਤ ਵੱਡਾ ਇੱਕ ਅਚੀਵਮੈਂਟ।
ਹੁਣ ਕਿੰਨੇ ਪਰਸੈਂਟ ਤੱਕ ਵੀਸੀ ਜਿਹੜੀ ਹੁੰਦੀ ਹੈ, ਜਿਹੜੀ ਵੀਸੀ ਹੋ ਰਹੀ ਹੈ ਤੇ ਪੇਸ਼ੀ ਹੋ ਰਹੀ ਹੈ ਕੁਛ ਦੀ?
ਚਲੋ, that is ਮੈਂ it is a part of the report and ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਇਹਨੂੰ ਵੱਧ ਤੋਂ ਵੱਧ ਲਿਜਾਈਏ ਔਰ ਹੰਡਰਡ ਪਰਸੈਂਟ ਪਹੁੰਚਾਉਣ ਦੀ ਕੋਸ਼ਿਸ਼ ਕਰੀਏ।
ਜੀ। ਜੁਡੀਸ਼ੀਅਲ ਸਿਸਟਮ ਵੀ strong ਹੋਏਗਾ ਸਰ ਇਹਦੇ ਨਾਲ?
Thank you ਜੀ।
ਸਰ, ਇੱਕ ਮੈਂ ਜਸਟ ਸਾਹਿਬ ਇੱਥੇ ਨਹੀਂ ਸਕਦੇ sir, law and order as A D G P, ਪਰ ਸਰ ਕੁਝ ਕਾਫੀ ਪਿਛਲੇ ਸਮੇਂ ਦਾ ਜਿਹੜਾ ਕ੍ਰਾਈਮ ਹੁੰਦਾ ਸੀ ਸ਼ਹਿਰ 'ਚ ਸਰ, ਉਹ ਅ, ਪਤਾ ਲੱਗ ਜਾਂਦਾ ਸੀ ਕ੍ਰਾਈਮ ਦੇ ਬਾਰੇ।
ਸਰ, ਸ਼ਰਧਾਲੂਆਂ ਨਾਲ ਇੱਦਾਂ ਲੁੱਟ ਹੋ ਰਹੀ ਹੈ। ਕਈ ਵਾਰ ਕੋਈ ਰਿਕਸ਼ਾ ਵਾਲੇ ਇਸ ਤਰ੍ਹਾਂ ਕਰਦੇ ਨੇ, ਕਿਉਂਕਿ ਰਿਕਸ਼ਾ ਕੋਲ ਕੋਈ ਅਥੈਂਟਿਕ ਨਹੀਂ ਹੈ ਕਿ ਕੋਈ ਨੰਬਰ ਹੋਵੇ ਜਾਂ ਉਹਨਾਂ ਨੂੰ ਟਰੇਸ ਕਰੀਏ ਜਾਂ ਕਿਵੇਂ ਉਹਨਾਂ ਨੂੰ
ਲੁੱਟ ਖੋਹ ਰਹੀ ਹੈ।
ਉਹ ਕਾਰਪੋਰੇਸ਼ਨ ਨਾਲ ਸਰ ਹੋ ਗਈ ਮੀਟਿੰਗ
ਈ ਰਿਕਸ਼ਾ ਮਿਲੇ।
ਆਈ I can ਹਾਂ, ਅ, ਦੇਖੋ, ਸੀਪੀ ਸਾਹਿਬ ਵੀ ਬੈਠੇ ਨੇ ਇੱਥੇ, ਡੀਆਈਜੀ ਬਾਰਡਰ ਰੇਂਜ ਵੀ ਬੈਠੇ ਨੇ।
sir, ਉਹ ਈ ਰਿਕਸ਼ਾਸ ਦੇ ਸਾਰੇ ਉਹ ਕਰ ਰਹੇ ਡੀਸੀ ਤੇ ਉਹ ਕਾਰਪੋਰੇਸ਼ਨ।
We are seized of the matter. Only thing I can tell you that law and order of Punjab is totally under control and uh, ਸਾਡੇ ਅ, ਇਸ ਸਾਲ ਦੇ ਵਿੱਚ ਵਿੱਚ ਉਨਤਾਲੀ ਦੇ ਕਰੀਬ ਐਨਕਾਊਂਟਰਸ ਹੋਏ, ਜਿਹਦੇ ਵਿੱਚ ਅ, ਇਹ ਜਿਹੜੇ ਮੁਲਜ਼ਮ ਹੈ, ਇਹਨਾਂ ਨੇ ਦੁਸਾਹਸ ਕੀਤਾ, ਅ, ਇਹ ਜ਼ਖਮੀ ਹੋਏ ਔਰ ਨੌ ਬੰਦੇ, ਨੌ ਕੇਸਾਂ ਦੇ ਵਿੱਚ we have been able to neutralize these bad elements ਜਿੱਥੇ ਇਹਨਾਂ ਨੇ ਪੁਲਿਸ ਦੇ ਉੱਤੇ ਅਟੈਕ ਕੀਤਾ। So law and order is totally under control. All major cases have been traced. Uh, on drug front also, we have had a record recovery this year. Over twelve hundred kilograms of heroin has been recovered, and uh, we are fully geared up uh, to face all these challenges. Thank you.
Thank you so much.
Sir, ਵੀਸੀ ਵਾਸਤੇ Sir ਕਿੰਨੇ ਡੈਸਕ ਲਗਾਏ ਜਾ ਰਹੇ ਆ ਤੇ ਇਹਦਾ ਕਿੰਨਾ ਬਜਟ ਸਰ ਹੁਣ ਤੱਕ ਜਿਹੜਾ ਅ, ਕੀਤਾ ਗਿਆ ਤੇ ਕਿੰਨੇ ਆਫੀਸਰ ਸਰ ਇਹਨੂੰ ਡੀਲ ਕਰਨਗੇ,
Thank you.
ਕਿਹਨਾਂ ਦਾ?
ਜਿਹੜੀ ਵੀਸੀ ਕਰਾਈ ਜਾ ਰਹੀ ਹੈ ਉਹਦੇ ਵਾਸਤੇ ਸਰ?
ਇਹ ਇੱਕ ਪੂਰਾ ਦੇਖੋ, ਇਹ ਇਹਦਾ ਬਜਟ ਨਹੀਂ ਹੈ। ਇਹ ਹਰ ਡਿਸਟ੍ਰਿਕਟ ਕੋਰਟਸ ਦੇ ਵਿੱਚ ਟਰਮੀਨਲਸ ਲੱਗੇ ਹੋਏ ਆ ਔਰ ਇਸੇ ਤਰ੍ਹਾਂ ਸਾਡੀ ਜੇਲ੍ਹਾਂ ਦੇ ਵਿੱਚ ਵੀ ਟਰਮੀਨਲਸ ਲੱਗੇ ਹੋਏ ਆ। ਜਿਹੜਾ ਹਾਰਡਵੇਅਰ ਹੈ, ਉਹ ਸਾਰਾ ਪਹੁੰਚ ਚੁੱਕਿਆ ਹੈ। ਹੁਣ ਥੋੜਾ ਜਿਹਾ ਸੌਫਟਵੇਅਰ ਦਾ ਇਸ਼ੂ ਹੈ ਜੋ ਜਿਹੜਾ ਅਸੀਂ ਰਿਜ਼ੋਲਵ ਕਰਕੇ ਇਸ ਨੂੰ ਛੇਤੀ ਇਹਦੀ ਇਫੈਕਟਿਵਨੈਸ ਵਧਾ ਦਾਂਗੇ।
Thank
Thank you.
sir, time bound ਕੀਤਾ ਗਿਆ ਜੀ, ਕਿੰਨੇ ਦਿਨਾਂ ਤੱਕ ਚੱਲੇਗਾ ਸਰ ਇਹ, ਮਹੀਨੇ ਤੱਕ?
you, thank you so much.
ਬਹੁਤ ਛੇਤੀ।